ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਬਿਜਲੀ ਦਰਾਂ ਵਿੱਚ ਕੀਤੇ ਵਾਅਦਿਆਂ ਨੂੰ ਲੈ ਕੇ ਉਦਯੋਗਪਤੀਆਂ ਵਿੱਚ ਚਿੰਤਾ ਵਧ ਗਈ ਹੈ। ਕੱਲ ਜਿਲ੍ਹਾ ਫਤਿਹਗੜ ਸਾਹਿਬ ਦੀ ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਨਗਰੀ ਮੰਡੀ ਗਵਿੰਦਗੜ੍ਹ ਦੀ ਕਾਰੀਗਤਾ ਸਰਕਾਰ ਵੱਲੋਂ ਬਿਜਲੀ ਦਰਾਂ ਵਿੱਚ ਕੀਤੇ ਵਾਅਦੇ ਤੇ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਮੰਡੀ ਗਵਿੰਦਗੜ੍ਹ ਦੀ ਇੰਡਸਟਰੀ ਤੇ ਪਹਿਲਾਂ ਹੀ ਸੰਕਟ ਹੈ ਅਤੇ ਕਾਟੇ ਵਿੱਚ ਚੱਲ ਰਹੀ ਹੈ। ਹੁਣ ਬਿਜਲੀ ਦਰਾਂ ਵਿੱਚ ਕੀਤੇ ਵਾਅਦੇ ਤੋਂ ਬਾਅਦ ਇੰਡਸਟਰੀ ਬੰਦ ਹੋ ਜਾਵੇਗੀ। ਪੰਜਾਬ ਸਰਕਾਰ ਨੂੰ ਬਿਜਲੀ ਦਰਾਂ ਵਿੱਚ ਵਾਧਾ ਕਰਨ ਤੋਂ ਪਹਿਲਾਂ ਇੰਡਸਟਰੀ ਨੂੰ ਬਚਾਉਣ ਦੇ ਲਈ ਇੱਕ ਵਾਰ ਸੋਚਣਾ ਚਾਹੀਦਾ ਸੀ ਪਹਿਲਾਂ ਹੀ ਇੰਡਸਟਰੀ ਕਾਟੇ ਵਿੱਚ ਚੱਲ ਰਹੀ ਹੈ ਦੇਖੋ ਜੀ ਇਹ ਫੈਸਲਾ ਵੈਸਤਾ ਬਹੁਤ ਗਲਤ ਲਿੱਤਾ ਸਰਕਾਰ ਨੇ ਇੰਡਸਟਰੀ ਪਹਿਲੇ ਹੀ ਬਹੁਤ ਜ਼ਿਆਦਾ ਕ੍ਰਾਈਸਿਸ ਚ ਹੈਗੀ ਸਾਨੂੰ ਪਤਾ ਸੀ ਲੋਕ ਕਿਵੇਂ ਸਰਵਾਈਵ ਕਰ ਰਹੇ ਇੰਡਸਟਰੀ ਨੂੰ ਇੱਕ ਤਾਂ ਮੈਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਮ ਤੋਂ ਦੱਸਣਾ ਚਾਹਨਾ ਹੈਗਾ ਪਹਿਲੇ ਛੱਡੇ ਤੇ ਗੈਸ ਦਾ ਆ ਰਹੇਗਾ ਇੱਕ ਤਰ੍ਹਾਂ ਤੋਂ ਪਤਾ ਹੀ ਹੋਊਗਾ ਜਿਵੇਂ ਅਸੀਂ ਇੰਡਸਟਰੀ ਕੋਲੇਜ ਚਲਾ ਰਹਿਆਂਗੇ ਤੇ ਉਹ ਸਾਨੂੰ ਧੱਕਾ ਕੀਤਾ ਜਾ ਰਿਹਾ ਵੀ ਤੁਸੀਂ ਗੈਸ ਤੇ ਆਓ ਅਸੀਂ ਗੈਸ ਤੇ ਆਨੂੰ ਤਿਆਰ ਹੈ ਪਰ ਗੈਸ ਦੀ ਕੀਮਤਾਂ ਇੰਨੀਆਂ ਜ਼ਿਆਦਾ ਨੇ ਕਿ ਅਸੀਂ ਉਹ ਨਹੀਂ ਸਰਵਾਈਵ ਕਰ ਪਾ ਰਹੇ ਹੈਗੇ ਤੇ ਸਰਕਾਰ ਨੇ ਸਾਡੇ ਉੱਤੇ ਜਿਹੜਾ ਬਿਜਲੀ ਦਾ ਰੇਟ ਵਧਾ ਕੇ ਥੋਪਦਾ ਉਹ ਨਾਲ ਇੰਡਸਟਰੀ ਜਮੇ ਠੱਪ ਹੋ ਜੂਗੀ ਜੀ ਦੇਖੋ ਸਾਡੇ ਸਭ ਤੋਂ ਛੋਟੀ ਇੰਡਸਟਰੀ ਹੈ ਸਭ ਤੋਂ ਛੋਟੀ ਇੰਡਸਟਰੀ ਅਸੀਂ ਕੱਟੋ-ਬੱਟ 40-50 ਪਰਿਵਾਰ ਪਾਲ ਰਹੇ ਹੈਗੇ ਸਾਨੂੰ ਉਹ ਪਾਲਨੇ ਔਖੇ ਹੋ ਪਏ ਹੈਗੇ ਬਿਲਕੁਲ ਸਾਡਾ ਗੈਸ ਦਾ ਰੋਲਾ ਸੀ ਉਤੋਂ ਸਰਕਾਰ ਨੇ ਸਾਡੇ ਤੇ ਹੁਣ ਹੱਥ ਥੋਪਤਾ ਬਿਜਲੀ ਦਾ ਬਿਜਲੀ ਦੇ ਜਿਹੜੇ ਰੇਟ ਵਧਾਤੇ ਸਾਡੀ ਤਾਂ ਹੀ ਰਿਕੁਐਸਟ ਹੈ ਕਿ ਸਰਕਾਰ ਨੂੰ ਵੀ ਇਹ ਜਿਹੜਾ ਬਿਜਲੀ ਦਾ ਰੇਟ ਵਧਾਇਆ ਇਹਨਾਂ ਨੂੰ ਵਾਪਸ ਲੈ ਦਿੱਤੇ ਜਾਣ ਨਹੀਂ ਤਾਂ ਸਾਡੀ ਇੰਡਸਟਰੀ ਜਿਵੇਂ ਬੰਦ ਹੋ ਜੂਗੀ ਜੀ ਕਿੰਨਾ ਕੁ ਫਰਕ ਪਾਏਗਾ ਜੇ ਰੇਟ ਨਹੀਂ ਕੱਲ ਦਿੱਤੇ ਜੀ ਤਾਂ ਤਾਂ ਦੋ ਤਿੰਨ ਸੌ ਬਟਾਂ ਦੀ ਕੋਸਟਿੰਗ ਸਾਡੇ ਹੋਰ ਵੱਜਣੀ ਹੈ ਜੀ ਅਸਾਂ ਪਹਿਲੇ ਹੀ ਬਿਲਕੁਲ ਐਟ ਮਾਰਜ ਦੇ ਚੱਲ ਰਹੇ ਆਂ ਇੰਡਸਟਰੀ ਇਹਨਾਂ 2-3% ਟੈਂਡਰ ਤੇ ਹੋਰ ਕੋਸਟਿੰਗ ਬਦਕੇ ਜਮੇ ਮਾਈਨਰ ਸਾਈਜ਼ ਦੇ ਇੰਡਸਟਰੀ ਬੰਦ ਹੋ ਜੂਗੀ ਜੀ ਦੇਖੋ ਜੀ ਇਹਦੇ ਨਾਲ 15 ਪੈਸੇ ਪਰ ਜੂਨਟ ਵਧਾਇਆ ਹੈ ਸਰਕਾਰ ਨੇ ਤੇ ਇਹ ਮੇਨ ਜੋ ਫਰਨੈਚਰ ਇੰਡਸਟਰੀ ਆ ਉਹਦੇ ਮੇਨ ਬਿਜਲੀ ਦਾ ਹੀ ਰੋਲ ਹੈ ਤੇ ਇੱਕ ਪੀਕ ਲੋਡ ਚਾਰਜ ਜਿਹੜੇ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਹੈ 2 ਰੁਪਏ ਉਹ ਵੀ ਵਧਾਦੇ ਆ ਇਹਦੇ ਨਾਲ 2.5% ਟੈਂਡਰ ਦਾ ਖਰਚਾ ਵੱਧ ਜਾਣਾ ਹੈ ਇਹ ਇੰਡਸਟਰੀ ਪਹਿਲੇ ਹੀ ਕਰੈਸੀਟੀ ਚ ਜਾ ਰਹੀ ਹੈ ਜੇ ਗਵਰਨਮੈਂਟ ਇਹ ਰੇਟ ਨਾ ਵਧਾਵੇ ਤਾਂ ਅੰਦਸ਼ੀ ਸੁਆਇਬ ਕਰ ਜੂ ਪਹਿਲੇ ਹੀ ਬੜੀ ਮੁਸ਼ਕਿਲ ਦਾ ਉਸ ਤੋਂ ਪੰਜਾਬ ਨੂੰ ਲੰਘ ਰਹੀ ਜੀ ਉਹਨ ਗਵਰਨਮੈਂਟ ਦੇ ਕੁਸ਼ਰ ਕਮਿਸ਼ਨ ਬੋਰਡ ਕੋਲੋਂ ਬੜੀ ਸ਼ਕਤੀ ਹੋਈ ਹੈ ਕਿ ਪੀਐਨਜੀ ਗੈਸ ਤੋਂ ਬਿਨਾਂ ਚਲਾਈ ਜਾਵੇ ਕੋਲਾ ਬੰਦ ਕਰਕੇ ਅਸੀਂ ਵੀ ਪ੍ਰੈਜ਼ੀਡੈਂਟ ਸਾਡਾ ਸਰਕਾਰ ਨੂੰ ਵੀ ਮਿਲਿਆ ਪ੍ਰੂਫਿਸ਼ਨ ਬੋਰਡ ਨੂੰ ਵੀ ਮਿਲਿਆ ਐਸ ਤਰ੍ਹਾਂ ਬੋਲੋ ਉਹਨਾਂ ਨੂੰ ਦੱਸਿਆ ਵੀ ਇਹ ਵੀ ਜਿਹੜਾ ਕੋਲੇ ਦਾ ਪੋਲੂਸ਼ਨ ਹੈ ਸਿਰਫ 3% ਹੈ ਜਿਹੜਾ ਰੋਡ ਪੋਲੂਸ਼ਨ ਵਹੀਕਲ ਪੋਲੂਸ਼ਨ ਹੈ ਉਹ 65% ਹੈ ਇਹ ਪਹਿਲਾਂ ਗਵਰਨਮੈਂਟ ਉਧਰ ਧਿਆਨ ਦਿੰਦਾ ਫਿਰ 65% ਵੱਲ 3% ਨਾਲ ਦਾ ਧਿਆਨ ਦੇ ਕੇ ਇੱਧਰ ਸਖਤੀ ਕਰ ਰਹੇ ਆ ਇੰਡਸਟਰੀ ਬੰਦ ਉਹਦੀ ਚੱਲ ਹੀ ਨਹੀਂ ਹੈ ਕਿਉਂਕਿ ਗੈਸ ਬਹੁਤ ਮਹਿੰਗੀ ਪੈ ਰਹੀ ਹੈ ਰੇਟ ਬਹੁਤ ਜ਼ਿਆਦਾ ਨੇ ਜਦੋਂ ਗੈਸ ਇੱਥੇ ਲੱਗੀ ਸੀ ਗੋਵਿੰਦਗੜ੍ਹ ਸਾਰਿਆਂ ਨੇ ਬੜੇ ਚਾਉਣਾ ਲਗਾਈ ਸੀ 20 22 ਰੁਪਏ ਰੇਟ ਸੀਗਾ ਉਹਦਾ ਰੇਟ ਚਲੰਗਾਰ ਮੇ ਦਾ ਚਲੇ ਗਿਆ ਸੀ ਹੁਣ ਉਹ 44 ਰੁਪਏ ਆ ਅਸੀਂ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਗੈਸ ਵਾਲੀ ਤੇ ਇੱਕੋ ਹੀ ਕੰਪਨੀ ਆ ਉਹਦੀ ਮੋਨੋਪੋਲੀ ਆ ਜੰਨਾਗਰ ਦੇ ਇੱਕ ਹੀ ਕੰਪਨੀ ਆ ਵੀ ਕੋਈ ਜ਼ਿਆਦਾ ਅੰਡਸਟਰੀ ਦਾ ਕੋਈ ਆਈਆਪ ਕੰਪਨੀ ਵਾਲਾ ਕਰਾਗੇ ਇਹ ਰੇਟ 30 ਰੁਪਏ ਦੇ ਆਸ-ਪਾਸ ਹੋਵੇ ਤਾਂ ਅੰਡਸਟਰੀ ਸਰਵਾਈਵ ਕਰੂਗੀ ਨਹੀਂ ਤਾਂ ਅੰਡਸਟਰੀ ਬੰਦ ਹੋ ਜਾਣੀ ਆ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਪੋਲਿਊਸ਼ਨ ਬੋਰਡ ਨੂੰ ਵੀ ਜੋ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਹੈ 2-2 ਲੱਖ ਦੇ ਜੁਰਮਾਨੇ ਲਾਏ ਆ 3-3 ਲੱਖ ਦੇ ਬੈਂਕ ਗਾਰੰਟੀ ਲੱਤੀਆਂ ਦਸਤੀ ਤੋਂ ਆ ਉਹ ਬੰਦ ਹੋਣੇ ਚਾਹੀਦੇ ਆ ਤੇ ਸਰਕਾਰ ਨੂੰ ਅਪੀਲ ਹੈ ਵੀ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ